ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ। ek thi congress,
ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ।
ek thi congress.
ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਮੁੱਖ ਮੰਤਰੀ ਕਹਿੰਦਾ ek thi congress. ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਗੱਲ ਕਿਹੜੀ ਕਰਦਾ ਮਿੱਤਰ ਪਿਆਰੇ? ਆ ਪਿਛਲੇ ਇਲੈਕਸ਼ਨਾਂ ਦੇ ਵਿੱਚ congress ਨੂੰ ਪੰਜ ਕਰੋੜ ਵੋਟਾਂ ਪਈਆਂ, ਬੀਜੇਪੀ ਨਾਲੋਂ ਵੀ ਦਸ ਲੱਖ ਵੋਟ ਜ਼ਿਆਦੇ ਪਈ ਹੈ। ਛੇ ਸੌ ਚੌਦਾਂ ਇਹਦੇ ਐਮਐਲਏ ਨੇ। ਤੇ ਅੱਜ congress ਦੀ ਅਗਰ ਤੂੰ ਗੱਲ ਕਰਦਾ ਹੈ ਤੇ ਤੁਹਾਨੂੰ ਉਹਨਾਂ ਪੰਜਾਂ ਸਟੇਟਾਂ ਦੇ ਇਲੈਕਸ਼ਨਾਂ 'ਚੋਂ ਤੁਸੀਂ ਤਿੰਨਾਂ 'ਚ ਲੜੇ, ਤੁਹਾਨੂੰ ਅੱਧਾ ਪਰਸੈਂਟ ਵੋਟ ਨਹੀਂ ਪਈ, ਅੱਧਾ ਪਰਸੈਂਟ ਵੋਟ। ਤੇ ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ, ਉਹ ਵੀ ਉਧਾਰੀ ਮੰਗੀ ਹੋਈ congress ਦੀ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ।